ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel ਤੇ Dharma Haryau Facebook page. ਸੋ ਦੋਸਤੋ, ਪੰਜਾਬ ਦੇ ਕਬੱਡੀ ਕੱਪਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਆਪਾਂ ਨਿੱਤ ਨਵੇਂ ਰੋਜ਼ ਕਬੱਡੀ ਕੱਪ ਦੇਖਦੇ ਹਾਂ। ਕਿਤੇ ਬੈਸਟਾਂ ਨੂੰ ਕੁਛ ਹੁੰਦਾ, ਕਿਤੇ ਵੱਡੇ ਪ੍ਰਾਈਜ਼ ਨੇ, ਤੇ ਇਹਨਾਂ ਕੱਪਾਂ ਦੇ ਵਿੱਚੋਂ ਹੀ ਇੱਕ ਮਾਂ ਖੇਡ ਕਬੱਡੀ ਦਾ ਕਬੱਡੀ ਕੱਪ ਹੈ ਜ਼ਿਲ੍ਹਾ ਮਾਨਸਾ ਦੇ ਭਾਦੜਾ ਪਿੰਡ ਦਾ, ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਖੇਡ ਸਟੇਡੀਅਮ ਭਾਦੜਾ ਦੇ ਵਿੱਚ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਰਵਾਇਆ ਜਾਣਾ ਹੈ। ਤੇ ਕੀ ਇਸ ਦੀ ਰੂਪਰੇਖਾ ਹੈ, ਸਾਰੇ ਕਲੱਬ ਵਾਲੇ ਵੀਰ ਬਾਈ ਸੁਖਵਿੰਦਰ ਪ੍ਰਧਾਨ ਜੀ ਤੇ ਲਵਲੀ ਜੈਲਦਾਰ ਹੋਰੀ ਤੇ ਸੋਨੀ ਕਬੱਡੀ ਖਿਡਾਰੀ ਮੰਗੇ ਬਾਈ ਹੋਰੀ, ਅਮਨ ਵੀਰ ਹੋਰੀ ਸਾਰੇ ਖੜੇ ਆ। ਆਓ ਆਪਾਂ ਪੁੱਛਦੇ ਹਾਂ ਬਾਈਆਂ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਜੀ।
ਹਲੋ ਜੀ, ਪਹਿਲਾਂ ਇਹ ਜ਼ਰੂਰੀ ਹੈ ਜੀ।
ਠੀਕ ਹੈ।
ਤੇ ਅ, ਬਾਈ ਜੀ, ਜਿਹੜਾ ਆਪਾਂ ਸੋਲਾਂ ਫਰਵਰੀ ਦਾ ਟੂਰਨਾਮੈਂਟ ਕਰਵਾ ਰਹੇ ਹਾਂ ਆਪਣੇ ਪਿੰਡ ਭਾਦੜਾ ਦੇ ਵਿੱਚ, ਕਿਸ ਤਰ੍ਹਾਂ ਦੀ ਰੂਪਰੇਖਾ ਬਾਈ ਜੀ, ਕਿ- ਕਿਸ ਤਰ੍ਹਾਂ ਦੇ ਮੈਚ ਨੇ ਜਿਹੜੇ ਹੋਣਗੇ ਜੀ?
ਹਾਂਜੀ, ਮੈਚ ਬਹੁਤ ਵਧੀਆ ਕਰਾਉਣੇ ਆ ਆਪਾਂ ਨੇ, ਨਿਰਪੱਖ ਹੋ ਕੇ ਕਰਾਉਣੇ ਆ, ਕਿਸੇ ਦੀ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਵੀ ਟੀਮ ਦਾ।
ਜੀ।
ਸੋਲਾਂ ਟੀਮਾਂ ਐਂਟਰ ਕਰਨੀਆਂ ਨੇ ਆਪਾਂ ਨੇ।
ਹਾਂਜੀ।
ਤੇ ਬੈਸਟਾਂ ਨੂੰ ਬ- ਆਹ ਬਸ਼ੇਰੇ ਦਿੱਤੇ ਜਾਣੇ ਆ।
ਹਾਂਜੀ ਹਾਂਜੀ।
ਤੇ ਇਕਾਹਠ ਇਕਵੰਜਾ ਹਜ਼ਾਰ ਪ੍ਰਾਈਜ਼ ਹੋਵੇਗਾ।
ਹੂੰ।
ਨਿਰਪੱਖ ਹੋ ਕੇ ਜਮਾ ਟੂਰਨਾਮੈਂਟ ਕਰਾਵਾਂਗੇ ਆਪਾਂ, ਕਿਸੇ ਦਾ ਕੋਈ ਪੱਖਪਾਤ ਨਹੀਂ ਕਰਨਾ।
ਜੀ, ਪੂਰੀ ਤਿਆਰੀ ਚੱਲ ਰਹੀ ਹੈ ਬਾਈ ਜੀ?
ਹਾਂਜੀ ਹਾਂ, ਪੂਰੀ ਤਿਆਰੀ ਹੈ ਜੀ।
ਜੀ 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 ਜੀ। ਤੇ ਹਾਂ ਮੰਗੇ ਬਾਈ, ਫਿਰ ਕਿਸ ਤਰ੍ਹਾਂ ਚੱਲ ਰਿਹਾ ਫਿਰ ਕ- ਤਿਆਰੀ?
ਤਿਆਰੀ ਜੀ ਬਹੁਤ ਵਧੀਆ ਚੱਲ ਰਹੀ ਜੀ, ਮਹਾਰਾਜ ਦੀ ਕਿਰਪਾ ਨਾਲ ਆਪਾਂ ਬੈਸਟਾਂ ਨੂੰ ਬਸ਼ੇਰੇ ਦੇਣੇ ਨੇ, ਵਧੀਆ ਸ਼ੌਕੀਨ ਬਸ਼ੇਰੇ ਨੇ।
ਜੀ।
ਪਹਿਲਾ ਪ੍ਰਾਈਜ਼ ਇਕਾਹਠ ਹਜ਼ਾਰ, ਇਕਵੰਜਾ ਹਜ਼ਾਰ ਦੇਣਾ ਹੈ। ਆਪਾਂ ਨਿਰਪੱਖ ਜਮਾ ਟੂਰਨਾਮੈਂਟ ਕਰਾਉਣਾ ਹੈ। ਮਾਨਸਾ ਜੀ ਮਾਨਸਾ ਜ਼ਿਲ੍ਹੇ ਦਾ ਪੂਰਾ ਟੌਪ ਦਾ ਕੱਪ ਕਰਾਵਾਂਗੇ ਆਪਾਂ।
ਵਾਹ ਜੀ ਵਾਹ। ਤੇ ਕਿੰਨੇ ਪਲੇਅਰ ਬਾਹਰੋਂ ਰੱਖੇ ਬਾਈ?
ਤਿੰਨ ਪਲੇਅਰ ਬਾਹਰੋਂ ਰੱਖੇ ਜੀ ਆਪਾਂ ਨੇ ਓਪਨ ਦੇ ਵਿੱਚ।
ਜੀ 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 ਜੀ।
ਹਾਂਜੀ।
ਤੇ ਆਪਾਂ ਘੋੜਿਆਂ ਦੀ ਜਾਣਕਾਰੀ ਬਾਈ ਤੋਂ ਲਵਾਂਗੇ, ਕਿਉਂਕਿ ਅਸੀਂ ਕਾਫੀ ਟਾਈਮ ਦੇ ਬਾਈ ਦੇਖੀ ਜਾਂਦੇ ਹਾਂ ਵੀ ਸ਼ੌਕੀਨ ਵੀ ਆ ਇਹਨਾਂ ਬਸ਼ੇਰਿਆਂ ਦਾ। ਹਾਂਜੀ ਬਾਈ ਜੀ, ਤੁਸੀਂ ਇਹ ਦੱਸੋ ਵੀ ਹੋਰ ਕਿਤੇ ਕੋਈ ਬੁਲਟ ਰੱਖਦਾ, ਕੋਈ ਟਰੈਕਟਰ ਰੱਖਦਾ, ਕੰਬਾਈਨ ਰੱਖਦਾ ਨਾ, ਸਾਰਿਆਂ ਦੇ ਆਪੋ ਆਪਣੀ ਸੋਚ ਹੈ, ਤੇ ਅ, ਤੁਸੀਂ ਇਹੀ ਕਿਉਂ ਚੁਣੇ ਵੀ ਆਪਾਂ ਨੇ ਬਸ਼ੇਰੇ ਦੇਣੇ ਨੇ ਜੀ?
ਇਹ ਆਪਾਂ ਹੁਣ ਕਮੇਟੀਆਂ ਨੂੰ ਪਹਿਲਾਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਜੀ, ਹੋਰ ਕਿਤੇ ਟੂਰਨਾਮੈਂਟ ਵੀ ਕਮੇਟੀਆਂ ਕਰਾਉਂਦੀਆਂ ਨੇ, ਬਸ਼ੇਰੇ ਰੱਖੇ ਜਾਂਦੇ ਆ ਹਨਾ, ਉਹ ਤੇ ਉਹ ਕਰਦਾ ਆ ਵੀ ਅੱਠ ਸੱਤ ਹਜ਼ਾਰ ਦਾ ਲੈ ਕੇ ਬਸ਼ੇਰਾ ਪਲੇਅਰ ਨੂੰ ਦੇ ਦਿੰਦਾ, ਪਲੇਅਰ ਉਹ ਹਿਸਾਬ ਨਾਲ ਜ਼ੋਰ ਮਾਰਦਾ ਜੀ, ਬਸ਼ੇਰੇ ਜਿੱਤਾਂਗੇ।
ਹੂੰ ਹੂੰ ਹਾਂਜੀ। ਹੂੰ
ਆਪਣੀ ਪਹਿਲੀ ਗੱਲ ਤਾਂ ਉਹ ਆਪਣੀ ਹੈ ਨਹੀਂ ਜੀ, ਚੰਗੇ ਬਸ਼ੇਰੇ ਆ, ਲੈਣ ਦੇ ਬਸ਼ੇਰੇ ਆ, ਸਾਰੇ ਆਪਾਂ ਪ੍ਰੂਫ ਦੇਵਾਂਗੇ ਜਿਹੜਾ ਕੋਈ ਬਾਈ ਜਿੱਤੂ ਦੇਖ ਹਨਾ।
ਹੂੰ ਹੂੰ ਹੂੰ
ਤੇ ਆਹ ਘੋੜੇ ਦੀ ਵੀ ਚ- ਚੰਗਾ ਘੋੜੇ ਦਾ, ਉਹ ਦੂਜਾ ਬਸ਼ੇਰਾ ਵੀ ਚੰਗੇ ਘੋੜੇ ਦਾ।
ਜੀ।
ਇਹੀ ਕਿ ਆਪਾਂ ਸਾਰੇ ਸਰੋਤਿਆਂ ਨੂੰ, ਖਿਡਾਰੀਆਂ ਨੂੰ, ਜਿੰਨੇ ਵੀ ਖਿਡਾਰੀ ਖੇਡਣਗੇ, ਸਾਡਾ ਇਹੀ ਸੁਨੇਹਾ ਪਹਿਲਾਂ ਤਾਂ ਵੀ ਆਪਣਾ ਉਹ ਕੰਮ ਨਹੀਂ ਹੋਰ ਕਮੇਟੀ ਨਾਲ ਬਾਈ ਹੁੰਮ ਹੁਮਾ ਕੇ ਪਹੁੰਚੋ।
ਹੂੰ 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 ਹੂੰ
ਚੰਗੇ ਬਸ਼ੇਰੇ ਆ, ਚੰਗੀ ਲੈਣ ਦੇ ਆ, ਘਰੇ ਰੱਖਣ ਵਾਲੇ ਬਸ਼ੇਰੇ ਆ। ਉਹ ਕੰਮ ਨਹੀਂ ਹੈਗਾ ਵੀ ਅੱਠ ਸੱਤ ਹਜ਼ਾਰ ਦੇ ਬਸ਼ੇਰੇ ਲੈ ਕੇ ਆਪਾਂ ਬੈਸਟ ਨੂੰ ਬਸ਼ੇਰੇ ਦੇ ਤੇ ਇਕੱਲਾ ਨਾਂ ਨਹੀਂ ਆਪਾਂ ਬਣਾਉਣਾ।
ਹੂੰ।
ਆਪਾਂ ਜਿਹੜੀ ਚੀਜ਼ ਕਹੀ ਆ ਉਹੀ ਦਿੱਤੀ ਆ।
ਇਹ ਕਿੰਨੇ ਕਿੰਨੇ ਦੇ ਨੇ ਜੀ?
ਇਹ ਆਪ ਆਇਆ ਬਈ ਪੈਂਹਠ ਦਾ, ਇਹ ਆਇਆ ਸੱਤਰ ਦਾ। ਹਾਂਜੀ, ਚੰਗੇ ਘੋੜਿਆਂ ਦੇ ਆ।
ਜੀ ਜੀ ਜੀ।
ਇਹ ਪ੍ਰਿੰਸ ਦਾ ਬਾਈ, ਉਹ ਕਿੰਗ ਦਾ, ਦੋਨੇ ਘੋੜਿਆਂ ਦੀ ਚੰਗੀ ਫੀਸ ਆ, ਸਾਰੇ ਗਾਰੰਟੀ ਦੇਵਾਂਗੇ ਆਪਾਂ, ਸਾਰਾ ਪ੍ਰੂਫ ਸਾਰੇ ਦੇਵਾਂਗੇ।
ਹੂੰ ਜੀ। ਵਾਹ ਜੀ ਵਾਹ।
ਹਾਂਜੀ।
ਤੇ ਹਾਂ ਜੀ ਸੋਨੀ ਬਾਈ, ਆ ਜਾਓ ਇੱਧਰ। ਆਹ ਮੁੰਡਾ ਬਾਈ ਆਪਾਂ ਸਾਰੇ ਰੋਜ਼ ਕਬੱਡੀ ਕੱਪਾਂ ਤੇ ਦੇਖਦੇ ਆ, ਸੋਨੀ ਭਾਦੜਾ, ਵਧੀਆ ਨਾਮ ਹੈ ਇਸ ਵੀਰ ਦਾ, ਤੇ ਆਪਾਂ ਇਹ ਤੋਂ ਵੀ ਪੁੱਛਦੇ ਆ। ਬਾਈ ਸੋਨੀ, ਸਭ ਤੋਂ ਵੱਡੀ ਗੱਲ ਤਾਂ ਆਪਾਂ ਰੋਜ਼ ਟੂਰਨਾਮੈਂਟਾਂ ਤੇ ਜਾਂਦੇ ਆ ਨਾ, ਹਰ ਥਾਂ ਤੇ ਰੌਲਾ ਪੈਂਦਾ ਟਾਈਮ ਦਾ, ਹਨਾ?
ਹਾਂਜੀ।
ਟਾਈਮ ਨੂੰ ਹਰ ਇੱਕ ਬੰਦਾ ਕਹਿੰਦਾ ਵੀ ਯਾਰ ਟਾਈਮ ਚੇਂਜ ਹੋਣਾ ਚਾਹੀਦਾ, ਪਰ ਇੱਕ ਤੁਸੀਂ ਇੱਕ ਕਬੱਡੀ ਪਲੇਅਰ ਇਸ ਟੂਰਨਾਮੈਂਟ ਦੇ ਵਿੱਚ ਇਨਵੋਲਵ ਹੋ, ਤੇ ਤੁਸੀਂ ਸਭ ਤੋਂ ਪਹਿਲਾਂ ਟਾਈਮ ਟੇਬਲ ਦਾ ਦੱਸੋ ਵੀ ਤੁਸੀਂ ਕਿਵੇਂ ਇਹਦੀ ਰੂਪਰੇਖਾ ਬਣਾਈ ਹੈ ਜੀ?
ਹਾਂਜੀ ਹਾਂਜੀ। ਟਾਈਮ ਟੇਬਲ ਆ ਜੀ, ਸਾਡੇ ਪੰਦਰਾਂ ਸੋਲਾਂ ਫਰਵਰੀ ਦਾ ਟੂਰਨਾਮੈਂਟ ਆ ਜੀ, ਅਤੇ ਬੱਤੀ ਕਿੱਲੋ ਆ ਗਈ ਅਤੇ ਤਰਵੰਜਾ ਕਿੱਲੋ ਆ, ਇੱਕ ਪੈਂਹਠ ਸਤਾਹਠ ਕਿੱਲੋ ਆ।
ਹਾਂਜੀ।
ਮਤਲਬ ਵਜਨੀ ਦੇ ਵੀ ਮੈਚ ਪਹਿਲੇ ਦਿਨ ਹੀ ਅਸੀਂ ਕਰਾਵਾਂਗੇ ਪੰਦਰਾਂ ਤਰੀਕ ਨੂੰ, ਟਾਈਮ ਨਾਲ ਹੀ ਸਮਾਪਤ ਕਰ ਦਾਂਗੇ, ਟਾਈਮ ਨਾਲ ਹੀ ਸ- ਟੀਮਾਂ ਸਹਿਮਤ ਕੀਤੀਆਂ ਐਂਟਰ।
ਹੂੰ ਹੂੰ
ਅਤੇ ਜਿਹੜਾ ਸੋਲਾਂ ਨੂੰ ਹੋਣਾ ਗਾ ਮੈਚ ਓਪਨ ਦੇ ਤਿੰਨ ਪਲੇਅਰ ਬਰਾਬਰ ਨੇ, ਅਤੇ ਉਹਦੇ ਵਿੱਚ ਅਸੀਂ ਨੇ ਸੋਲਾਂ ਹੀ ਟੀਮਾਂ ਐਂਟਰ ਕਰਨੀਆਂ ਨੇ ਜੀ।
ਹਾਂਜੀ ਹਾਂਜੀ ਹੂੰ
ਅਤੇ ਟਾਈਮ ਅਸੀਂ ਸੱਤ ਦੇ ਹਿਸਾਬ ਨਾਲ ਫਾਈਨਲ ਮੈਚ ਕਰਾ ਦਾਂਗੇ ਜੀ।
ਜੀ।
ਹਾਂਜੀ।
ਕਿਉਂਕਿ ਇੱਥੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਨਾ, ਆਪਾਂ ਦੂਜਿਆਂ ਨੂੰ ਤਾਂ ਕਹਿੰਦੇ ਆ ਵੀ ਇੰਨਾ ਵਜੇ ਟੂਰਨਾਮੈਂਟ ਸਮਾਪਤ ਹੋਵੇ, ਪਰ ਇਹ ਵੀ ਅਸੀਂ ਨਾਲ ਕਹਾਂਗੇ ਵੀ ਜਿੰਨੇ ਵੀ ਪਲੇਅਰ ਨੇ, ਜਿਨ੍ਹਾਂ ਨੂੰ ਵੀ ਸੱਦਾ ਪੱਤਰ ਮਿਲਣਗੇ, ਜਿਹੜੀਆਂ ਟੀਮਾਂ ਆਉਣਗੀਆਂ, ਉਹ ਵੀ ਇਸ ਗੱਲ ਤੇ ਜ਼ਰੂਰ ਧਿਆਨ ਦੇਣ ਵੀ ਜਦੋਂ ਸਾਡੇ ਕਬੱਡੀ ਵਾਲੇ ਪਲੇਅਰ, ਵੈਸੇ ਤਾਂ ਕੋਈ ਵੀ ਜਦੋਂ ਟਾਈਮ ਨਾਲ ਟੂਰਨਾਮੈਂਟ ਨਿਬੇੜਨ ਦੀ ਗੱਲ ਕਰਦੇ ਨੇ ਤਾਂ ਉਹਦੇ ਵਿੱਚ ਆਪਾਂ ਸਾਰੇ ਜਾਣੇ ਸਹਿਯੋਗ ਕਰਿਆ ਕਰੀਏ, ਟੀਮਾਂ ਟਾਈਮ ਨਾਲ ਆਉਣ। ਤੇ ਬਾਈ ਕਿੰਨੇ ਵਜੇ ਮੈਚ ਆਪਾਂ ਜਿਹੜਾ ਸਟਾਰਟ ਕਰ ਦਿੰਦੇ ਪਹਿਲੇ ਜੀ?
ਆਪਾਂ ਇੱਕ ਵਜੇ ਪਹਿਲਾ ਮੈਚ ਸਟਾਰਟ ਕਰ ਦਾਂਗੇ ਜੀ, ਬਾਰਾਂ ਵਜੇ ਟਾਈਆਂ ਪਾ ਦਾਂਗੇ, ਇੱਕ ਵਜੇ ਪਹਿਲਾ ਮੈਚ ਸਟਾਰਟ ਕਰ ਦਾਂਗੇ ਜੀ ਆਪਾਂ।
ਹੂੰ ਹੂੰ ਅੱਛਾ, ਟੀਮਾਂ ਬੁੱਕ ਕੀਤੀਆਂ ਨੇ ਜਾਂ ਖੁੱਲੀਆਂ ਨੇ?
ਨਹੀਂ, ਆਪਾਂ ਸੋਲਾਂ ਹੀ ਟੀਮਾਂ ਕੀਤੀਆਂ ਨੇ ਜੀ।
ਜਿਹੜੀਆਂ ਮਰਜ਼ੀ ਆ ਜਾਣ ਜਾਂ ਕਿਵੇਂ?
ਹਾਂ ਜੀ, ਜਿਹੜੀਆਂ ਪਹਿਲਾਂ ਜਿਹੜੀਆਂ ਮਰਜ਼ੀ ਆ ਜਾਣ ਜੀ ਸੋਲਾਂ ਟੀਮਾਂ, ਉਹਨਾਂ ਨੂੰ ਹੀ ਪਹਿਲ ਆ ਜੀ।
ਹੂੰ
ਬਾਅਦ 'ਚ ਜੇ ਸਾਡੇ ਕੋਲ ਸਤਾਰ੍ਹਵੀਂ ਟੀਮ ਆਉਂਦੀ, ਅਸੀਂ ਐਂਟਰ ਨਹੀਂ ਕਰਾਂਗੇ ਜੀ।
ਹੂੰ
ਇਹੀ ਸਾਡੇ ਟੂਰਨਾਮੈਂਟ ਦੀ ਖਾਸੀਅਤ ਆ ਜੀ, ਵੀ ਅਸੀਂ ਟਾਈਮ ਨਾਲ ਫਾਈਨਲ ਮੈਚ ਕਰਾਵਾਂਗੇ ਜੀ, ਵੀ ਹਨੇਰਾ ਨਹੀਂ ਕਰਾਂਗੇ ਜੀ।
ਜੀ ਜੀ। ਤੇ ਲਾਈਵ ਕਿਹੜੀ ਸਾਈਡ ਤੇ ਚੱਲਣਾ ਬਾਈ ਜੀ?
ਇਹ ਲਾਈਵ ਇੱਕ ਦੋ ਤਿੰਨ 'ਤੇ ਚੱਲਣਾ ਜੀ। ਪਹਿਲੇ ਦਿਨ ਮੁੰਡਾ ਆਪਣੇ ਇੱਥੋਂ ਕੇ ਵੀ ਕ੍ਰਿਕਟ ਵਾਲਾ, ਉਹਦੇ ਚੈਨਲ 'ਤੇ ਚੱਲਣਾ ਜੀ।
ਜੀ ਜੀ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਸਾਡੇ ਬਾਈ ਭਾਦੜੇ ਵਾਲੇ ਜ਼ਿਲ੍ਹਾ ਮਾਨਸਾ ਦੇ, ਜੇ ਕਿ ਜੋ ਕਿ ਕਬੱਡੀ ਟੂਰਨਾਮੈਂਟ ਕਰਵਾ ਰਹੇ ਆ ਪੰਦਰਾਂ ਸੋਲਾਂ ਫਰਵਰੀ ਦਾ, ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ। ਸੋ ਆਓ ਆਪਾਂ ਵੀ ਸਾਰੇ ਲਾਉਣੇ ਆ ਰਲ ਮਿਲ ਕੇ ਰੌਣਕਾਂ ਜ਼ਿਲ੍ਹਾ ਮਾਨਸਾ ਦੇ ਭਾਦੜਾ ਪਿੰਡ ਦੇ ਵਿੱਚ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ।